ਖਾਸ ਗੱਲ ਕੀ ਲੱਗੀ?
ਦੱਸਿਆ ਕਿ ਖੂਨ ਦਾ ਰਿਸ਼ਤਾ ਕੀ ਹੁੰਦਾ। ਪਹਿਲਾ ਸ਼ੋਅ ਦੇਖਿਆ ਜੀ।
ਅੱਛਾ, ਪੱਗ ਬੰਨ੍ਹ ਕੇ ਫਿਲਮ 'ਚ ਨਜ਼ਰ ਆਏ ਨੇ, ਉਹ ਲੁੱਕ ਕਿਵੇਂ ਲੱਗੀ?
ਹਾਂਜੀ। Shaunki Sardar ਆ, ਸਰਦਾਰ ਸੋਹਣੇ ਹੁੰਦੇ ਆ।
ਵਧੀਆ ਲੱਗੀ ਭਾਈ ਸਾਹਿਬ, ਬਹੁਤ ਵਧੀਆ ਲੱਗੀ।
ਬੱਬੂ ਮਾਨ ਹਾਲਵੇਜ਼ ਦੀ ਤਰ੍ਹਾਂ ਬੈਸਟ।
ਬਹੁਤ ਬਹੁਤ ਅੱਛਾ ਬੱਬੂ ਮਾਨ ਦਾ ਵੀ।
ਫਿਲਮ ਨੂੰ 10 ਚੋਂ ਕਿੰਨੇ ਨੰਬਰ ਦੇਣੇ ਚਾਹੋਗੇ?
100%।
ਪੰਜਾਬੀਅਤ ਨੂੰ, ਸਰਦਾਰੀ ਨੂੰ, ਅੱਗੇ ਪੰਜਾਬ ਦੀ ਸਾਰੀ ਜਿਹੜੀ ਅੱਗੇ ਜਾਂਦੀ।
ਠੀਕ ਹੈ। ਆਪਣੇ ਨਾਮ ਨੂੰ ਰਿਪਰੈਜ਼ੈਂਟ ਕਰਦੀ ਹੈ ਪੂਰਾ Shaunki Sardar?
ਹਾਂਜੀ ਹਾਂਜੀ ਵੀਰੇ, ਪੂਰਾ ਜੀ।
ਬਾਈ ਜੀ, Shaunki Sardar ਦੇਖ ਕੇ ਆਏ, ਕਿਵੇਂ ਲੱਗੀ?
ਬਹੁਤ ਸੋਹਣੀ ਫਿਲਮ, ਬਹੁਤ ਵਧੀਆ ਫਿਲਮ ਵੀਰੇ ਯਾਰ।
ਖਾਸ ਗੱਲ ਕੀ ਲੱਗੀ? ਗੁੱਗੂ ਗਿੱਲ ਸਾਹਿਬ ਵੀ ਨੇ
ਜਿਹੜੀ ਫਿਲਮ ਆ ਉਹ ਇਹ ਕਿ ਵੱਡੇ ਭਰਾ ਦੀ ਛੋਟੇ ਭਰਾ ਦੀ ਸਟੋਰੀ ਆ।
ਜੀ।
ਮੇਨ ਸਟੋਰੀ ਬਣੀ ਕਿ ਵੱਡੇ ਜਦੋਂ ਕੋਈ ਘਰ 'ਚ ਕਲੇਸ਼ ਹੋ ਜਾਂਦਾ ਕਿ ਪਰਿਵਾਰ ਵਿੱਚ ਬਦਲਾਅ ਵੀ ਆ, ਪਰਿਵਾਰ 'ਚ ਕੀ ਦਿੱਕਤ ਹੈ, ਕਿ ਹਰ ਚੀਜ਼ ਪਤਾ ਲੱਗਦੀ ਪਰਿਵਾਰ 'ਚ ਕਿ ਭੈਣ ਵੱਡੇ ਭਰਾਵਾਂ ਦੇ ਛੋਟੇ ਭਰਾ ਦਾ ਦੱਸਿਆ ਕਿ ਕੀ ਹੁੰਦਾ ਖੂਨ ਦਾ ਰਿਸ਼ਤਾ ਕੀ ਹੁੰਦਾ।
ਠੀਕ ਹੈ। ਨਹੀਂ, ਖਾਸ ਗੱਲ ਇਹ ਹੁੰਦੀ ਹੈ ਵੀ ਜਦੋਂ ਬੱਬੂ ਮਾਨ ਸਾਹਿਬ ਦੀ ਫਿਲਮ ਹੋਵੇ ਤਾਂ ਉਹਦੇ ਕੱਟੜ ਫੈਨਸ ਨੇ ਜਿਹੜੇ, ਉਹਨਾਂ ਦੀ ਲਿਸਟ ਬਹੁਤ ਲੰਮੀ ਆ। ਤੁਸੀਂ ਉਹਨਾਂ ਦੇ ਕੱਟੜ ਫੈਨਾਂ 'ਚ?
ਹਾਂਜੀ, ਪੱਕੇ ਕੱਟੜ ਫੈਨ ਜੀ, ਪੱਕੇ। ਪਹਿਲਾ ਸ਼ੋਅ ਦੇਖਿਆ ਜੀ।
ਅੱਛਾ, ਕੀ ਬਾਤ ਹੈ।
ਹਾਂਜੀ।
ਤੇ ਫਿਲਮ ਦੇ ਵਿੱਚ ਹੋਰ ਖਾਸੀਅਤ, ਕਿਉਂਕਿ ਫਿਲਮ ਦੇ ਜਿਹੜੇ ਗਾਣੇ ਹੁੰਦੇ ਨੇ ਉਹ ਵੀ ਫਿਲਮ ਦੀ ਜਾਨ ਹੁੰਦੇ ਨੇ, ਗਾਣੇ ਕਿਵੇਂ ਲੱਗੇ?
ਇਹ ਗਾਣੇ ਵਧੀਆ ਜੀ, ਬਹੁਤ ਸੋਹਣੇ ਗਾਣੇ, ਵਧੀਆ ਗਾਣੇ ਬਾਈ।
ਅੱਛਾ,
ਹਾਂ, ਗਾਣੇ ਵਧੀਆ ਗਾਣੇ ਆ।
ਠੀਕ ਹੈ।
ਗਾਣੇ ਹੈਗੇ ਦੋ ਤਿੰਨ ਗਾਣੇ ਫਿਲਮ 'ਚ ਵਧੀਆ ਗਾਣੇ ਆ।
ਅੱਛਾ, ਬੱਬੂ ਬਾਈ ਦੇ ਪੱਗ ਬੰਨ੍ਹ ਕੇ ਫਿਲਮ 'ਚ ਨਜ਼ਰ ਆਏ ਨੇ, ਉਹ ਲੁੱਕ ਕਿਵੇਂ ਲੱਗੀ?
Shaunki Sardar ਆ, ਸਰਦਾਰ ਸੋਹਣੇ ਹੁੰਦੇ ਆ।
ਅੱਛਾ, ਠੀਕ ਹੈ, Thank you.
ਹਾਂਜੀ।
ਕਿੱਦਾਂ ਲੱਗੀ ਜੀ ਮੂਵੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ ਜੀ।
ਠੀਕ ਹੈ। ਬੱਬੂ ਮਾਨ ਦੀ ਐਕਟਿੰਗ ਕਿੱਦਾਂ ਲੱਗੀ?
ਬਹੁਤ ਵਧੀਆ ਵੀਰੇ, ਸਿਰਾ ਪੂਰੀ।
ਅੱਛਾ, ਫਿਲਮ ਦੇ ਵਿੱਚ ਖਾਸ ਜ਼ਿਆਦਾ ਕੀ ਲੱਗਿਆ?
ਖਾਸ ਵੀਰੇ ਬਸ ਪੰਜਾਬੀਅਤ ਨੂੰ, ਸਰਦਾਰੀ ਨੂੰ, ਅੱਗੇ ਪੰਜਾਬ ਦੀ ਸਾਰੀ ਜਿਹੜੀ ਅੱਗੇ ਜਾਂਦੀ।
ਠੀਕ ਹੈ। ਆਪਣੇ ਨਾਮ ਨੂੰ ਰਿਪਰੈਜ਼ੈਂਟ ਕਰਦੀ ਹੈ ਪੂਰਾ Shaunki Sardar?
ਹਾਂਜੀ ਹਾਂਜੀ ਵੀਰੇ, ਪੂਰਾ ਜੀ।
Thank you ਜੀ। ਕਿਵੇਂ ਲੱਗੀ ਜੀ ਮੂਵੀ?
ਬਹੁਤ ਨਾਈਸ ਮੂਵੀ ਸੀ।
ਖਾਸ ਕੀ ਲੱਗਿਆ? ਬੱਬੂ ਮਾਨ ਦੇ ਫੈਨ ਲੱਗਦੇ ਹੋ ਮੈਨੂੰ ਤਾਂ ਤੁਸੀਂ।
ਬਹੁਤ ਬਹੁਤ।
ਅੱਛਾ ਜੀ। ਜ਼ਿਆਦਾ ਫਿਲਮ ਦੇ ਗਾਣੇ ਵਧੀਆ ਲੱਗੇ, ਕਿਉਂਕਿ ਗੁਰੂ ਰੰਧਾਵਾ ਵੀ ਹੈ, ਬੱਬੂ ਮਾਨ ਵੀ ਹੈ, ਗੁੱਗੂ ਗਿੱਲ ਸਾਹਿਬ, ਜ਼ਿਆਦਾ ਕਿਹੜਾ ਵਧੀਆ ਲੱਗਿਆ ਸਭ?
ਬੱਬੂ ਮਾਨ।
ਠੀਕ ਹੈ। ਫਿਲਮ ਦਾ ਕੋਈ ਗਾਣਾ ਵੀ ਜ਼ਿਆਦਾ ਵਧੀਆ ਲੱਗਿਆ?
ਸਾਰੇ ਨਾਈਸ ਸੀ।
ਫਿਲਮ ਨੂੰ 10 ਚੋਂ ਕਿੰਨੇ ਨੰਬਰ ਦੇਣੇ ਚਾਹੋਗੇ?
100%।
Thank you. ਬਾਈ ਜੀ, Shaunki Sardar ਦੇਖ ਕੇ ਆਏ, ਕਿਵੇਂ ਲੱਗੀ?
ਬਹੁਤ ਸੋਹਣੀ ਫਿਲਮ, ਬਹੁਤ ਵਧੀਆ ਫਿਲਮ ਵੀਰੇ ਯਾਰ।
ਖਾਸ ਗੱਲ ਕੀ ਲੱਗੀ? ਗੁੱਗੂ ਗਿੱਲ ਸਾਹਿਬ ਵੀ ਨੇ
ਜਿਹੜੀ ਫਿਲਮ ਆ ਉਹ ਇਹ ਕਿ ਵੱਡੇ ਭਰਾ ਦੀ ਛੋਟੇ ਭਰਾ ਦੀ ਸਟੋਰੀ ਆ।
ਜੀ।
ਮੇਨ ਸਟੋਰੀ ਬਣੀ ਕਿ ਵੱਡੇ ਜਦੋਂ ਕੋਈ ਘਰ 'ਚ ਕਲੇਸ਼ ਹੋ ਜਾਂਦਾ ਕਿ ਪਰਿਵਾਰ ਵਿੱਚ ਬਦਲਾਅ ਵੀ ਆ, ਪਰਿਵਾਰ 'ਚ ਕੀ ਦਿੱਕਤ ਹੈ, ਕਿ ਹਰ ਚੀਜ਼ ਪਤਾ ਲੱਗਦੀ ਪਰਿਵਾਰ 'ਚ ਕਿ ਭੈਣ ਵੱਡੇ ਭਰਾਵਾਂ ਦੇ ਛੋਟੇ ਭਰਾ ਦਾ ਦੱਸਿਆ ਕਿ ਕੀ ਹੁੰਦਾ ਖੂਨ ਦਾ ਰਿਸ਼ਤਾ ਕੀ ਹੁੰਦਾ।
ਠੀਕ ਹੈ। ਨਹੀਂ, ਖਾਸ ਗੱਲ ਇਹ ਹੁੰਦੀ ਹੈ ਵੀ ਜਦੋਂ ਬੱਬੂ ਮਾਨ ਸਾਹਿਬ ਦੀ ਫਿਲਮ ਹੋਵੇ ਤਾਂ ਉਹਦੇ ਕੱਟੜ ਫੈਨਸ ਨੇ ਜਿਹੜੇ, ਉਹਨਾਂ ਦੀ ਲਿਸਟ ਬਹੁਤ ਲੰਮੀ ਆ। ਤੁਸੀਂ ਉਹਨਾਂ ਦੇ ਕੱਟੜ ਫੈਨਾਂ 'ਚ?
ਹਾਂਜੀ, ਪੱਕੇ ਕੱਟੜ ਫੈਨ ਜੀ, ਪੱਕੇ। ਪਹਿਲਾ ਸ਼ੋਅ ਦੇਖਿਆ ਜੀ।
ਅੱਛਾ, ਕੀ ਬਾਤ ਹੈ।
ਹਾਂਜੀ।
ਤੇ ਫਿਲਮ ਦੇ ਵਿੱਚ ਹੋਰ ਖਾਸੀਅਤ, ਕਿਉਂਕਿ ਫਿਲਮ ਦੇ ਜਿਹੜੇ ਗਾਣੇ ਹੁੰਦੇ ਨੇ ਉਹ ਵੀ ਫਿਲਮ ਦੀ ਜਾਨ ਹੁੰਦੇ ਨੇ, ਗਾਣੇ ਕਿਵੇਂ ਲੱਗੇ?
ਇਹ ਗਾਣੇ ਵਧੀਆ ਜੀ, ਬਹੁਤ ਸੋਹਣੇ ਗਾਣੇ, ਵਧੀਆ ਗਾਣੇ ਬਾਈ।
ਅੱਛਾ,
ਹਾਂ, ਗਾਣੇ ਵਧੀਆ ਗਾਣੇ ਆ।
ਠੀਕ ਹੈ।
ਗਾਣੇ ਹੈਗੇ ਦੋ ਤਿੰਨ ਗਾਣੇ ਫਿਲਮ 'ਚ ਵਧੀਆ ਗਾਣੇ ਆ।
ਅੱਛਾ, ਬੱਬੂ ਬਾਈ ਦੇ ਪੱਗ ਬੰਨ੍ਹ ਕੇ ਫਿਲਮ 'ਚ ਨਜ਼ਰ ਆਏ ਨੇ, ਉਹ ਲੁੱਕ ਕਿਵੇਂ ਲੱਗੀ?
Shaunki Sardar ਆ, ਸਰਦਾਰ ਸੋਹਣੇ ਹੁੰਦੇ ਆ।
ਅੱਛਾ, ਠੀਕ ਹੈ, Thank you.
ਹਾਂਜੀ।
ਕਿੱਦਾਂ ਲੱਗੀ ਜੀ ਮੂਵੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ ਜੀ।
ਠੀਕ ਹੈ। ਬੱਬੂ ਮਾਨ ਦੀ ਐਕਟਿੰਗ ਕਿੱਦਾਂ ਲੱਗੀ?
ਬਹੁਤ ਵਧੀਆ ਵੀਰੇ, ਸਿਰਾ ਪੂਰੀ।
ਅੱਛਾ, ਫਿਲਮ ਦੇ ਵਿੱਚ ਖਾਸ ਜ਼ਿਆਦਾ ਕੀ ਲੱਗਿਆ?
ਖਾਸ ਵੀਰੇ ਬਸ ਪੰਜਾਬੀਅਤ ਨੂੰ, ਸਰਦਾਰੀ ਨੂੰ, ਅੱਗੇ ਪੰਜਾਬ ਦੀ ਸਾਰੀ ਜਿਹੜੀ ਅੱਗੇ ਜਾਂਦੀ।
ਠੀਕ ਹੈ। ਆਪਣੇ ਨਾਮ ਨੂੰ ਰਿਪਰੈਜ਼ੈਂਟ ਕਰਦੀ ਹੈ ਪੂਰਾ Shaunki Sardar?
ਹਾਂਜੀ ਹਾਂਜੀ ਵੀਰੇ, ਪੂਰਾ ਜੀ।
Thank you ਜੀ। ਕਿਵੇਂ ਲੱਗੀ ਜੀ ਮੂਵੀ?
ਬਹੁਤ ਨਾਈਸ ਮੂਵੀ ਸੀ।
ਖਾਸ ਕੀ ਲੱਗਿਆ? ਬੱਬੂ ਮਾਨ ਦੇ ਫੈਨ ਲੱਗਦੇ ਹੋ ਮੈਨੂੰ ਤਾਂ ਤੁਸੀਂ।
ਬਹੁਤ ਬਹੁਤ।
ਅੱਛਾ ਜੀ, ਜ਼ਿਆਦਾ ਫਿਲਮ ਦੇ ਗਾਣੇ ਵਧੀਆ ਲੱਗੇ ਕਿਉਂਕਿ ਗੁਰੂ ਰੰਧਾਵਾ ਵੀ ਹੈ, ਬੱਬੂ ਮਾਨ ਵੀ ਹੈ, ਗੁੱਗੂ ਗਿੱਲ ਸਾਹਿਬ, ਜ਼ਿਆਦਾ ਕਿਹੜਾ ਵਧੀਆ ਲੱਗਿਆ ਸਭ?
ਬੱਬੂ ਮਾਨ।
ਠੀਕ ਹੈ। ਫਿਲਮ ਦਾ ਕੋਈ ਗਾਣਾ ਵੀ ਜ਼ਿਆਦਾ ਵਧੀਆ ਲੱਗਿਆ?
ਸਾਰੇ ਨਾਈਸ ਸੀ।
ਫਿਲਮ ਨੂੰ 10 ਚੋਂ ਕਿੰਨੇ ਨੰਬਰ ਦੇਣੇ ਚਾਹੋਗੇ?
100%।
Thank you.